ਆਖਰ ਭਾਰਤੀ ਫੌਜੀਆਂ ਨੇ ਕਰ ਹੀ ਵਿਖਾਇਆ, ਪੁਲਵਾਮਾ ਹਮਲੇ ਦਾ ਬਦਲਾ ਲੈ ਲਿਆ। ਜਦੋਂ ਜਦੋਂ ਹਵਾਈ ਫੌਜ ਦੇ ਲੜਾਕੂ ਜਹਾਜ਼ ਮਿਰਾਜ ਨੇ ਉਡਾਨ ਭਰੀ ਹੈ, ਉਦੋਂ ਉਦੋਂ ਹੀ Pakistan ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਕਾਰਗਿਲ ਦੇ ਯੁੱਧ ਵਿੱਚ ਵੀ ਮਿਰਾਜ ਨੇ ਕਮਾਲ ਕੀਤਾ ਸੀ ਤੇ ਇਸ ਵਾਰ ਵੀ ਅੱਤਵਾਦੀਆਂ ਤੇ ਕਹਿਰ ਬਣ ਕੇ ਬਰਸਿਆ ਹੈ ਮਿਰਾਜ। ਪੀਓਕੇ 'ਚ ਘੁਸ ਕੇ ਭਾਰਤੀ ਫੌਜ ਨੇ Pakistan ਦੇ ਅੱਤਵਾਦੀ ਅੱਡਿਆਂ ਨੂੰ ਤਬਾਹ ਕਰ ਦਿੱਤਾ। ਤੇ ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਮਿਰਾਜ ਜਹਾਜ਼ ਦੀ ਖਾਸੀਅਤ। ਮਿਰਾਜ ਨੂੰ ਭਾਰਤੀ ਹਵਾਈ ਫੌਜ ਵਿੱਚ ਸਾਲ 1980 ਵਿੱਚ ਸ਼ਾਮਲ ਕੀਤਾ ਗਿਆ ਸੀ ਤੇ ਇਸ ਨੂੰ ਫਰਾਂਸ ਦੀ ਲੜਾਕੂ ਜਹਾਜ਼ ਬਣਾਉਣ ਵਾਲੀ ਕੰਪਨੀ Dassault Aviation ਨੇ ਤਿਆਰ ਕੀਤਾ ਹੈ। ਇਹ ਉਹੀ ਕੰਪਨੀ ਹੈ ਜੋ ਰਾਫੇਲ ਜਹਾਜ਼ ਬਣਾ ਰਹੀ ਹੈ। ਭਾਰਤੀ ਹਵਾਈ ਫੌਜ ਕੋਲ ਹਾਲੇ 51 Mirage-2000 ਨੇ। Pakistan ਨੇ ਅਮਰੀਕਾ ਤੋਂ F-16 ਲੜਾਕੂ ਜਹਾਜ਼ ਖਰੀਦੇ ਸਨ, ਜਿਸ ਦੇ ਜਵਾਬ ਵਿੱਚ ਭਾਰਤ ਨੇ ਫਰਾਂਸ ਦੀ ਕੰਪਨੀ ਤੋਂ ਅਕਤੂਬਰ 1982 ਵਿੱਚ ਸਿੰਗਲ ਸੀਟ Mirage-2000 HS ਤੇ ਚਾਰ ਟਵਿਨ ਸੀਟ Mirage-2000 THS ਖਰੀਦੇ। Mirage-2000 ਨੂੰ ਸਾਲ 1985 ਵਿੱਚ ਅਧਿਕਾਰਕ ਤੌਰ ਤੇ ਭਾਰਤੀ ਹਵਾਈ ਫੌਜ ਵਿੱਚ ਸ਼ਾਮਲ ਕੀਤਾ ਗਿਆ। ਭਾਰਤ 'ਚ Mirage-2000 ਦਾ ਪਹਿਲੀ ਵਾਰ ਇਸਤੇਮਾਲ ਕਾਰਗਿਲ ਯੁੱਧ ਵਿੱਚ ਕੀਤਾ ਗਿਆ ਸੀ। ਡਸੌਲਟ ਨੇ ਸਾਲ 2015 ਵਿੱਚ ਭਾਰਤੀ ਹਵਾਈ ਫੌਜ ਨੂੰ ਅਪਗ੍ਰੇਡ ਜਹਾਜ਼ ਸੌਂਪੇ ਸਨ। Mirage-2000 ਦੀ ਲੰਬਾਈ 47 ਫੁੱਟ ਹੈ, ਜਦਕਿ ਖਾਲੀ ਜਹਾਜ਼ ਦਾ ਵਜ਼ਨ 7500 ਕਿਲੋ ਹੈ। ਇਹ ਜਹਾਜ਼ 13,800 ਕਿਲੋ ਦੇ ਗੋਲਾ ਬਰੂਦ ਨਾਲ ਵੀ 2336 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡ ਸਕਦਾ ਹੈ। Mirage-2000 ਦੀ ਰੇਂਜ 1480 ਕਿਲੋਮੀਟਰ ਤੱਕ ਹੈ, ਯਾਨੀ ਕਿ 1480 ਕਿਲੋਮੀਟਰ ਦੂਰ ਦੁਸ਼ਮਣਾਂ ਦੇ ਠਿਕਾਣਿਆਂ ਤੇ ਹਮਲਾ ਕਰ ਸਕਦਾ ਹੈ। ਇਹ ਜਹਾਜ਼ ਹਵਾ ਤੋਂ ਜ਼ਮੀਨ ਤੇ ਹਵਾ ਤੋਂ ਹਵਾ 'ਚ ਵੀ ਮਾਰ ਕਰਨ 'ਚ ਸਮਰੱਥ ਹੈ। ਇਸ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਇਸ ਨੂੰ ਇਸ ਕਿਸਮ ਨਾਲ ਤਿਆਰ ਕੀਤਾ ਗਿਆ ਹੈ ਕਿ ਕਿਸੇ ਵੀ ਮੌਸਮ 'ਚ ਉਡਾਨ ਭਰ ਸਕਦਾ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਨੂੰ ਟੇਕ ਆਫ ਜਾਂ ਲੈਂਡਿੰਗ ਲਈ ਜ਼ਿਆਦਾ ਲੰਬੇ ਰਨਵੇ ਦੀ ਜ਼ਰੂਰਤ ਨਹੀਂ ਹੁੰਦੀ। ਇਹ ਜਹਾਜ਼ 400 ਮੀਟਰ ਜਾਂ ਉਸ ਤੋਂ ਵੀ ਘੱਟ ਲੰਬੇ ਰਨਵੇ ਤੋਂ ਟੇਕ ਆਫ ਜਾਂ ਲੈਂਡਿੰਗ ਕਰ ਸਕਦਾ ਹੈ। ਇਸ ਵਿੱਚ ਆਧੁਨਿਕ ਵੌਇਸ ਰਿਕੋਗਨੀਸ਼ਨ ਸਾਫਟਵੇਅਰ ਹੈ, ਜਿਸ ਦੇ ਜ਼ਰੀਏ ਆਵਾਜ਼ ਨਾਲ ਹੀ ਕਈ ਫੰਕਸ਼ਨਸ ਆਪਰੇਟ ਕੀਤੇ ਜਾ ਸਕਦੇ ਨੇ। Mirage-2000 30 mm ਦੇ ਰਾਕੇਟ, ਕਈ ਤਰ੍ਹਾਂ ਦੀਆਂ ਮਿਜ਼ਾਈਲਾਂ ਤੇ ਲੇਜ਼ਰ ਗਾਈਡਡ ਬੰਬਾਂ ਨੂੰ ਢੋ ਸਕਦਾ ਹੈ। ਹਥਿਆਰਾਂ ਨੂੰ ਲਿਜਾਣ ਲਈ 9 ਹਾਈ ਪੁਆਇੰਟਸ ਦਿੱਤੇ ਗਏ ਨੇ। ਮਿਰਾਜ ਦਾ ਇਸਤੇਮਾਲ ਭਾਰਤੀ ਹਵਾਈ ਫੌਜ ਤੋਂ ਇਲਾਵਾ UAE, ਮਿਸਰ, ਯੂਨਾਨ, ਪੇਰੂ, ਕਤਰ ਤੇ ਤਾਈਵਾਨ ਦੀਆਂ ਹਵਾਈ ਫੌਜਾਂ ਕਰਦੀਆਂ ਨੇ। ਤੇ ਬੀਤੇ ਦਿਨੀ ਭਾਰਤੀ ਫੌਜ ਨੇ Pakistan ਨੂੰ ਸਬਕ ਸਿਖਾਉਣ ਲਈ ਇਹਨਾਂ ਜਹਾਜ਼ਾਂ ਦਾ ਹੀ ਇਸਤੇਮਾਲ ਕੀਤਾ ਸੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।